नरोत्तम लाल है जी पंडित जी।
ਇਹ ਆਪਣੀ ਦੁਕਾਨ ਹੈ?
ये ये किराए की दुकान है।
ਆਪਣੇ ਤੁਸੀਂ ਇੱਥੇ ਕੰਮ ਕਰਦੇ ਹੋ?
हाँ जी, ये सत्तर अस्सी साल पर।
ਕੀ ਹੋਇਆ? ਕਿੱਦਾਂ ਹਾਦ- ਹਾਦਸਾ ਕਿੱਦਾਂ ਹੋਇਆ ਇਹ?
ये मैं अंदर बैठा, पता ही नहीं चला, अचानक आया। एक जनानी इसके अंदर नीचे थी, तो वो चीका मारी तो हम दौड़ के सारे मिलके और इसको ऊपर करके कर दिया उसको। ये देखो खून भी। एक दो, एक नीचे है।
ਐਕਟਿਵਾ ਅਹ, ਕਹਿ ਰਹੇ ਕਿ ਦੋ ਐਕਟਿਵਾ, ਇੱਕ ਨੀਚੇ, ਇੱਕ ਇਹ ਦੋ- ਦੋ ਐਕਟਿਵਾ ਥੱਲੇ ਲੈ ਲਈਆਂ।
हाँ, दो ਥੱਲੇ।
ਕਿ ਗੱਡੀ ਬਹੁਤ ਤੇਜ਼ ਸੀ? ਕਿੱਦਾਂ ਕੀ ਹਾਦਸਾ ਕਿੱਦਾਂ?
देखे ही नहीं है मैं, वो अंदर था, अंदर था, अंदर बैठा था मैं।
ਤੁਹਾਡਾ ਬੱਚਾ?
है ये पता नहीं चला, हॉस्पिटल ले गए जी।
ਕਿੰਨੀਆਂ ਲੇਡੀਜ਼ ਸੀਗੀਆਂ? ਕਿੰਨੇ?
एक एक लेडी थी, एक बंदा था।
ਇੱਕ- ਇੱਕ ਇੱਕ ਬਚ ਗਈ ਹੈ, ਦੂਸਰੀ ਲੇਡੀ ਜਿਹੜਾ ਗੱਡੀ ਇੱਥੇ ਦੂਸਰੇ ਐਕਟਿਵਾ
बच गए दोनों, पर लेकिन कहना मतलब हॉस्पिटल ले गए वो उसका एक कह रहे हैं, ये बता रहे हैं।
ਕਹਿੰਦੇ ਇੱਕ ਪ੍ਰੈਗਨੈਂਟ ਔਰਤ ਵੀ ਸੀ ਉਹਦੇ ਦੱਸ ਰਹੇ ਆ। ਹੁਣ ਪੁਲਿਸ ਆ ਗਈ ਮੌਕੇ ਤੇ?
पुलिस आई भी आई है। मेरा अंदर बहुत नुकसान हो गया, सारा दीवार तोड़ दी, बुआ तोड़ देता, ये देखो शीशा तोड़ दे, ये तोड़ देता।
ਉਹ ਭਾਜੀ ਮੇਰੀ ਗੱਲ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕੀ ਨਾਮ ਭਾਜੀ ਆਪਣਾ? ਆ ਭਾਜੀ, ਐਕਸੀਡੈਂਟ ਹੋਇਆ, ਕੀ ਹੋਇਆ, ਮਾਮਲਾ ਕੀ ਸੀਗਾ?
ਮਾਮਲਾ ਕੋਈ ਨਹੀਂ, ਅਸੀਂ ਤਾਂ ਇੱਧਰ ਆਏ ਆ, ਸਾਡੇ ਆਉ- ਆਉਂਦਿਆਂ ਤੱਕ ਹੋ ਚੁੱਕਾ ਸੀ ਇਹ
ਐਕਸੀਡੈਂਟ। ਇਹ ਦੋ ਐਕਟਿਵਾ ਥੱਲੇ ਲੱਤੀ ਹੈ, ਕੋਈ ਅਹ, ਸੱਟ ਜਾਂ ਸੱਟ ਵਗੈਰਾ ਵੀ ਲੱਗੀ ਕਿਸੇ ਜ਼ਿਆਦਾ ਕਹਿੰਦੇ?
ਹਾਂਜੀ, ਇੱਕ ਜਨਾਨੀ ਦੇ ਦਾਦੇ ਪ੍ਰੈਗਨੈਂਟ ਆ, ਉਹ ਲੈ ਗਏ ਆ ਸਿਵਲ ਹਸਪਤਾਲ, ਇੱਕ ਡੀਐਮਸੀ ਕਹਿੰਦੇ ਲੈ ਗਏ।
ਠੀਕ, ਤੇ ਜਿਹੜੀ ਅਹ, ਕਾਰ ਚਾਲਕ ਸੀ ਉਹ ਕਹਿੰਦੇ ਪਕੜ ਲਈ ਗਈ ਹੈ?
ਹਾਂਜੀ, ਫੜ ਹੋਈ ਆ, ਉਹ ਥਾਣੇ ਸਿਟੀ ਲੈ ਗਏ।
ਥਾਣੇ ਲੈ ਗਏ। ਠੀਕ।
ਸਾਰੇ ਕਰ ਪਿੱਛੇ ਨੂੰ ਕਰ ਲੈਂਦੇ ਹੋ। ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਮੈਡਮ, ਕਾਈਂਡਲੀ ਥੋੜਾ ਜਿਹਾ ਪਿੱਛੇ ਹੋਈਏ ਪਲੀਜ਼ ਸਾਰਿਆਂ ਨੂੰ। ਮਾੜਾ ਮਾੜਾ ਪਿੱਛੇ।
ਹਾਂਜੀ, ਇੱਕ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਕੱਚੇ ਟੋਭੇ ਦੇ ਵਿੱਚ Thar ਗੱਡੀ ਨੇ ਇੱਕ ਐਕਸੀਡੈਂਟ ਕੀਤਾ ਹੋਇਆ ਹੈ, ਜਿਹਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਹੈ, ਉਹਨਾਂ ਨੂੰ ਵੀ ਇੰਜਰਡ ਕੀਤਾ ਹੋਇਆ ਹੈ, ਪਲੱਸ ਹੋਰ ਜਿਹੜੀਆਂ ਸਕੂਟਰ ਵਹੀਕਲ ਇੱਥੇ ਵਗੈਰਾ ਖੜੇ ਹੋਏ ਸੀਗੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜਿਹੜੇ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਸੀ ਜਿਹਦੇ ਸਟਿਚਸ ਵਗੈਰਾ ਲੱਗੇ ਨੇ ਤੇ ਅਸੀਂ ਜਿਹੜੇ ਆ ਮੌਕੇ ਤੇ ਹੁਣ ਆਏ ਆ, ਅਸੀਂ ਸਾਰੀ ਜਿਹੜੀ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ ਤੇ ਐਫ ਆਈ ਆਰ ਅਸੀਂ ਮੁਤਾਬਿਕ ਕਾਨੂੰਨ ਅਸੀਂ ਦਰਜ ਕਰਾਂਗੇ। ਇਸ ਤੋਂ ਇਲਾਵਾ ਗੱਡੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਆਪਣੇ ਨਾਲ।
ਦੁਕਾਨ ਦਾ ਵੀ ਨੁਕਸਾਨ ਹੈ, ਦੁਕਾਨ ਦੇ ਅੰਦਰ ਵੜ ਗਏ।
ਉਹ ਅਸੀਂ ਉਹ ਅਸੀਂ ਬਿਲਕੁਲ ਮੌਕਾ ਮੌਕਾ ਜਾਇਜ਼ ਕਰ ਕਰਕੇ ਨਾ, ਮੌਕੇ ਤੇ ਜਾਇਜ਼ਾ ਲੈ ਕੇ।
ਮੈਮ, ਜਿਹੜੀ ਲੇਡੀ ਦਾ ਜਿਹੜੀ ਲੇਡੀ ਨੇ ਐਕਸੀਡੈਂਟ ਕੀਤਾ, ਉਹਦੇ ਕੋਲ ਲਾਇਸੈਂਸ ਸੀਗਾ?
ਨਹੀਂ, we are going into that, ਅਸੀਂ ਚੈੱਕ ਕਰ ਰਹੇ ਹਾਂ। ਹਜੇ ਜਸਟ ਮੌਕੇ ਤੇ ਮੈਂ ਪਹੁੰਚੀ ਹਾਂ, ਅਸੀਂ ਮੈਂ ਆਪਣਾ ਸਾਰਾ ਮੌਕਾ ਜਾਇਜ਼ ਕਰ ਲਿਆ ਹੈ। ਇਸ ਤੋਂ ਇਲਾਵਾ ਜਿਹੜੇ ਵੀ ਅਸੀਂ ਜਿਹੜੀ ਲੇਡੀ ਚਲਾ ਰਹੀ ਸੀਗੀ, ਉਹਨਾਂ ਦੇ ਸਾਰੇ ਡਾਕੂਮੈਂਟਸ ਅਸੀਂ ਜਿਹੜੇ ਆ ਉਹ ਦੇਖਾਂਗੇ, ਉਹਨਾਂ ਦੇ ਕੋਲ ਡਾਕੂਮੈਂਟ, ਲਾਇਸੈਂਸ ਉਹਨਾਂ ਕੋਲ ਪ੍ਰੋਪਰ ਹੈਗੇ ਆ ਜਾਂ ਨਹੀਂ ਹੈਗੇ ਆ। ਇਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਬਕਾਇਦਾ ਟੈਸਟ ਵੀ ਕਰਵਾਇਆ ਜਾਵੇਗਾ ਕਿ ਉਹ ਅਲਕੋਹਲਿਕ ਤਾਂ ਨਹੀਂ ਸੀਗੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਦਾ ਨੁਕਸਾਨ ਹੋਇਆ, ਸਕੂਟਰ ਦਾ ਜਾਂ ਕਿਸੇ ਹੋਰ ਵਹੀਕਲ ਦਾ ਨੁਕਸਾਨ ਹੋਇਆ ਆ, ਉਹ ਵੀ ਅਸੀਂ ਜਿਹੜਾ ਚੈੱਕ ਕਰਾਂਗੇ। ਬਟ ਜਿਹੜੀ ਜਿਹੜੀ ਮੋਸਟ ਪ੍ਰਾਇੋਰਟੀ ਸਾਡੀ ਫਿਲਹਾਲ ਦੀ ਘੜੀ ਇਹ ਆ ਵੀ ਜਿਹੜੇ ਪ੍ਰੈਗਨੈਂਟ ਲੇਡੀ ਸੀਗੇ, ਉਹ ਬਿਲਕੁਲ ਸਹੀ ਨੇ, ਤੰਦਰੁਸਤ ਨੇ। ਉਹਦੇ ਲੈਣ ਲਈ ਅਸੀਂ ਜਿਹੜੇ ਹਸਪੀਟਲ 'ਚ ਆ ਰਹੇ ਹਾਂ ਚੈੱਕ ਕਰਨ ਵਾਸਤੇ।